ਤਲਵਾੜਾ ਦੇ ਨੇੜਲੇ ਪਿੰਡ ਭੰਬੋਤਾੜ ਵਿੱਚ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ 43 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣ ਵਾਲੇ ਖੇਡ ਗਰਾਊਂਡ ਦੇ ਨਿਰਮਾਣ ਕਾਰਜ ਦਾ ਨੀਂਹ ਪੱਥਰ ਰੱਖਿਆ। ਇਹ ਨੀਂਹ ਪੱਥਰ ਛਿੰਝ ਗਰਾਊਂਡ ਵਿਖੇ ਰੱਖਿਆ ਗਿਆ। ਇਸ ਗਰਾਊਂਡ ਵਿੱਚ ਵਾਲੀਬਾਲ, ਬੈਡਮਿੰਟਨ, ਫੁੱਟਬਾਲ ਤੇ ਬੱਚਿਆਂ ਲਈ ਖਾਸ ਝੂਲੇ ਲਗਾਏ ਜਾਣਗੇ। ਵਿਧਾਇਕ ਨੇ ਕਿਹਾ ਕਿ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਸਰਕਾਰ ਵੱਲੋਂ ਪਿੰਡ ਪੱਧਰ ਤੇ ਖੇਡ ਸਹੂਲਤਾਂ ਦਾ ਵਿਸਥਾਰ ਕੀਤਾ ਜਾ ਰਿਹਾ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਇਹ ਗਰਾਊਂਡ ਨਾ ਸਿਰਫ ਖੇਡਾਂ ਲਈ ਸਗੋਂ ਇੱਕ ਸੋਹਣਾ ਪਾਰਕ ਵੀ ਬਣੇਗਾ, ਜੋ ਸਮਾਜਿਕ ਸਮਾਰੋਹਾਂ ਲਈ ਕੇਂਦਰ ਵਜੋਂ ਵਰਤਿਆ ਜਾਵੇਗਾ। ਇਸ ਮੌਕੇ ਤੇ ਪਿੰਡ ਦੇ ਸਰਪੰਚ ਕੁਲਜੀਤ ਸਿੰਘ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੰਬੋਤਾੜ ਨੂੰ ਅਪਡੇਟ ਕਰਨ ਦੀ ਮੰਗ ਵੀ ਵਿਧਾਇਕ ਸਾਹਿਬ ਅੱਗੇ ਰੱਖੀ।
ਹੈ। ਸੋ ਇਹ ਸਾਰਿਆਂ ਨੂੰ ਵਧਾਈ, ਵਧਾਈ ਇਸ ਗੱਲ ਦੀ ਕਿ ਜੇ ਇੱਥੇ ਸਟੇਡੀਅਮ ਜਿਹੜਾ ਗਰਾਊਂਡ ਹੈ, ਉਹ ਬਣ ਜਾਵੇ, ਆਪਣੇ ਪਿੰਡ ਦੇ ਮੁੰਡੇ ਜਿੰਨੇ ਵੀ ਹੈ, ਉਹ ਇੱਥੇ ਹੀ ਸਾਰਾ ਫਿਜ਼ੀਕਲ ਕਰ ਸਕਦੇ ਆ। ਸੋ ਐਮਐਲਏ ਸਾਹਿਬ, ਇੱਕ ਹੋਰ ਖੁਸ਼ੀ ਦੀ ਗੱਲ ਹੈ, ਮੈਂ ਪਹਿਲੇ ਵੀ ਜ਼ਿਕਰ ਕਰਦਾ ਰਿਹਾ ਕਿ ਤੁਹਾਡੇ ਟਾਈਮ ਦੇ ਵਿੱਚ ਇੱਕ ਬਹੁਤ ਹੀ ਵੱਡੀ ਗੱਲ ਹੈ ਕਿ ਅਮਨ ਸ਼ਾਂਤੀ, ਕਿ ਇਹ ਨਹੀਂ ਹੈ ਕਿ ਇੱਦਾਂ ਐਮਐਲਏ ਸਾਹਿਬ ਗਏ ਆ, ਹਊਆ ਬਣਿਆ, ਉਹ ਚੀਜ਼ ਨਹੀਂ ਆ। ਅਕਸਰ ਅਸੀਂ ਦੇਖਦੇ ਹਾਂ ਕਿ ਮੈਂ ਵੀ ਖੜਾ ਰਹਿੰਦਾ, ਤੁਹਾਡੀ ਗੱਡੀ ਨਿਕਲ ਜਾਂਦੀ, ਕੋਈ ਜਾਣੀ ਡਰ ਨਹੀਂ ਉਹ ਚੀਜ਼ ਦਾ। ਸੋ ਬੜਾ ਅੱਛਾ ਲੱਗਿਆ। ਸੋ ਮੇਰੀ ਇੱਕ ਬੇਨਤੀ ਹੈ, ਜਿੱਦਾਂ ਇਹ ਕਾਮਨ ਗੱਲ ਕੰਮ ਹੈ ਸਟੇਡੀਅਮ ਦਾ, ਪਹਿਲੇ ਵੀ ਮੈਂ ਜ਼ਿਕਰ ਕੀਤਾ ਸੀ ਕਿ ਸਾਡੇ ਪਿੰਡ ਦੇ ਵਿੱਚ ਇੱਕ ਕਾਮਨ ਕੰਮ ਹੋਰ ਹੈ, ਜਿਹੜੀ ਕਿ ਬੜੀ ਨੀਡ ਹੈ ਇਸ ਵੇਲੇ। ਸਾਡੇ ਇੱਥੇ ਕੋਈ ਚਾਰ ਪੰਜ ਪ੍ਰਾਇਮਰੀ ਸਕੂਲ ਹੈ, ਇੱਕ ਪ੍ਰਾਈਵੇਟ ਹਾਈ ਸਕੂਲ ਹੈ, ਮਿਡਲ ਸਕੂਲ ਹੈ। ਬੜੀ ਅਫਸੋਸ ਦੀ ਗੱਲ ਹੈ ਕਿ ਜਿਹੜਾ ਸਭ ਤੋਂ ਵੱਡਾ ਸਕੂਲ ਹੈ ਸੀਨੀਅਰ ਸੈਕੰਡਰੀ ਸਕੂਲ, ਜੇ ਤੁਸੀਂ ਉਹਦੇ ਨਾਲ ਮੇਅਰ ਕਰੋ, ਅੱਜ 104 ਬੱਚਾ ਉੱਥੇ। ਸੋ ਜਿੰਨਾ ਇੱਥੇ ਬੱਚੇ ਆ ਸਾਡੇ ਕੋਲ ਰਾਮਗੜ੍ਹ ਕੋਈ ਵਨ ਸੈਕਟਰ, ਕਿਉਂਕਿ ਉੱਥੇ ਉਹ ਟ੍ਰੇਡ ਨਹੀਂ ਹਨ ਜਿਹੜੇ ਅੱਜ ਕੱਲ੍ਹ ਸਮੇਂ ਦੇ ਮੁਤਾਬਕ ਜ਼ਰੂਰਤ ਹੈ, ਮੈਡੀਕਲ, ਨਾਨ ਮੈਡੀਕਲ। ਜੇ ਕਿਤੇ ਤੁਸੀਂ ਕਹੋ ਵੀ ਇਹ ਕੋਈ ਗ੍ਰਾਂਟ ਦਾ ਕੰਮ ਨਹੀਂ ਹੈ, ਤੁਹਾਡੇ ਹੁਕਮਾਂ ਦੀ ਗੱਲ ਹੈ, ਜੇ ਕਿਤੇ ਵਧੀਆ ਟ੍ਰੇਡ ਸਾਡੇ ਸੀਨੀਅਰ ਸੈਕੰਡਰੀ ਸਕੂਲ ਮਿਲ ਜਾਣ ਤਾਂ ਸਾਡਾ ਸਕੂਲ ਜਿਹੜਾ ਕੋਈ 700-800 ਨਿਆਣਾ ਬੱਚਾ ਜਿਹੜਾ ਉੱਥੇ ਐਡਮਿਸ਼ਨ ਲੈ ਸਕਦਾ ਦੂਜੇ ਪਿੰਡਾਂ ਤੋਂ। ਸੋ ਮੇਰੀ ਬੇਨਤੀ ਹੈ, ਕਿਉਂਕਿ ਜ਼ਿਆਦਾ ਕੰਮ ਚਲੋ ਗਲੀ ਨਾਲੀ ਚੱਲਦੇ ਰਹਿੰਦੇ ਆ, ਮੈਂ ਕਾਮਨ ਹੀ ਕੰਮ ਦੀ ਗੱਲ ਕਰਾਂਗਾ ਕਿ ਸਕੂਲ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਭੰਬੋਤਾੜ 104 ਬੱਚਾ, ਜਿਹੜਾ ਕਿ ਪਹਿਲੇ ਇੱਕ ਕਲਾਸ ਦੇ ਵਿੱਚ 110 ਬੱਚਾ ਹੁੰਦਾ ਸੀ। ਸਾਡੇ ਕੋਲ ਸਿਰਫ ਆਰਟਸ ਦੇ ਵੀ ਜਿਹੜੇ ਟੀਚਰ ਹੈ ਉਹ ਪੂਰੇ ਨਹੀਂ ਹੈ। ਸੋ ਮੇਰੀ ਬੇਨਤੀ ਹੈ ਕਿ ਉਹ ਵੀ ਜੇ ਤੁਸੀਂ ਇੱਕ ਹੁਕਮ ਕਰੋ ਤੇ ਸਕੂਲ ਦੇ ਵਿੱਚ ਬੱਚੇ ਜਿਹੜੇ ਆ ਉਹ ਟ੍ਰੇਡ ਦੇ ਹਿਸਾਬ ਨਾਲ ਐਡਮਿਸ਼ਨ ਲੈ ਸਕਦੇ ਆ, ਸਕੂਲ ਖਾਲੀ ਹੋਣ ਤੋਂ ਬਚਿਆ ਜਾ ਸਕਦਾ, ਨਹੀਂ ਤਾਂ ਆਉਣ ਵਾਲੇ ਸਾਲ 2 ਸਾਲ ਦੇ ਵਿੱਚ ਉਹ ਸਕੂਲ ਟੁੱਟ ਜਾਣਾ।
ਸੋ ਮੇਰੇ ਖਿਆਲ 'ਚ ਇੱਕ ਪਾਸੇ ਆਪਾਂ ਗੱਲ ਕਰਦੇ ਹਾਂ ਕਿ ਬਹੁਤ ਹੀ ਵਧੀਆ ਉਹਨਾਂ ਨੇ ਕੰਮ ਕੀਤੇ ਆ, ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਕਿ ਜੇ ਉਹਨਾਂ ਨੇ ਕੰਮ ਕੀਤੇ ਆ ਤੇ ਸਾਨੂੰ ਉਹਨਾਂ ਦਾ ਜਿਹੜਾ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਤੇ ਉਹਨਾਂ ਨੂੰ ਜਦੋਂ ਸਮਾਂ ਪੈਂਦਾ, ਸਾਨੂੰ ਵੀ ਉਹਨਾਂ ਦੇ ਨਾਲ ਖੜੇ ਹੋਣਾ ਚਾਹੀਦਾ।
ਨਾਲੋਂ ਜ਼ਿਆਦਾ ਸੂਝਵਾਨ ਹੈ, ਮੇਰੇ ਨਾਲੋਂ ਜ਼ਿਆਦਾ ਸਿਆਣੇ ਆ, ਮੇਰੇ ਨਾਲੋਂ ਜ਼ਿਆਦਾ ਤੁਹਾਡਾ ਤਜਰਬਾ ਹੈ। ਤੁਸੀਂ ਬੜੀਆਂ ਬੜੀਆਂ ਵੋਟਾਂ ਪਾ ਪਾ ਕੇ ਹਰੇਕ ਬੰਦੇ ਨੂੰ ਮੌਕਾ ਦੇ ਕੇ ਵੇਖਿਆ, ਹਰ ਬੰਦੇ ਨੂੰ ਤੁਸੀਂ ਐਮਐਲਏ ਬਣਾ ਕੇ ਵੇਖਿਆ, ਹਰ ਇੱਕ ਬੰਦੇ ਦੀ ਪਾਰਟੀ ਨੂੰ ਲੈ ਕੇ ਆਏ ਤੁਸੀਂ, ਪਰ ਸਾਡਾ ਪਿੰਡ ਵੱਡਾ ਹੋਣ ਦੇ ਬਾਵਜੂਦ ਵੀ ਇਸ ਚੀਜ਼ ਤੋਂ ਸੱਖਣਾ ਰਹਿ ਗਿਆ। ਕਈ ਚੀਜ਼ਾਂ ਹੋਰ ਵੀ ਨੇ ਜਿਨ੍ਹਾਂ ਤੋਂ ਸੱਖਣੇ ਆ ਅਜੇ ਤੱਕ ਆਪਾਂ, ਪਰ ਬੱਚਿਆਂ ਦੀ, ਜਿਵੇਂ ਕੁਲਜੀਤ ਹੁਣੀ ਬੋਲ ਕੇ ਗਏ ਕਿ ਸਾਡੇ ਬੱਚੇ ਸੜਕਾਂ ਦੇ ਉੱਤੇ ਦੌੜਦੇ, ਸਾਡੀਆਂ ਮਾਂ ਭੈਣ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਸੈਰ ਕਰਨੀ ਹੈ, ਉਹ ਸੜਕ ਦੇ ਉੱਤੇ ਸੈਰ ਕਰਦੀ ਹੈ। ਬਜ਼ੁਰਗ ਨੂੰ ਕਿਸੇ ਨੇ ਸੈਰ ਕਰਨੀ, ਉਹ ਸੜਕ ਦੇ ਉੱਤੇ ਸੈਰ ਕਰਦਾ। ਪਰ ਕਿਸੇ ਸਰਕਾਰ ਨੇ ਨਹੀਂ ਸੋਚਿਆ ਕਿ ਆਪਾਂ ਕੋਈ ਇਹੋ ਜਿਹੇ ਖੇਡ ਮੈਦਾਨ ਤਿਆਰ ਕਰਕੇ ਦਈਏ ਜਿਨ੍ਹਾਂ ਦੇ ਨਾਲ ਸਾਡੇ ਬੱਚਿਆਂ ਨੂੰ ਸੌਖ ਹੋਵੇ, ਸਾਡੀਆਂ ਮਾਵਾਂ ਭੈਣਾਂ ਨੂੰ ਸੌਖ ਹੋਵੇ, ਸਾਡੇ ਬਜ਼ੁਰਗਾਂ ਨੂੰ ਸੌਖ ਹੋਵੇ। ਕਿਸੇ ਨੇ ਨਹੀਂ ਸੋਚਿਆ। ਆਪ ਤਕਰੀਬਨ ਕਿੰਨੀਆਂ ਗ੍ਰਾਂਟਾਂ ਇਸ ਗਰਾਊਂਡ ਵਾਸਤੇ ਆਈਆਂ, ਕਦੇ ਨੀਹਾਂ 'ਚ ਲੱਗੀਆਂ, ਅਗਲੇ 5 ਸਾਲ ਉਹ ਨੀਹਾਂ ਪੁੱਟ ਦਿੰਦਾ ਆ ਕੇ, ਦੂਜਾ ਕਹਿੰਦਾ ਪੌੜੀਆਂ ਬਣਾ ਦਿੰਦੇ ਆ, ਅਗਲਾ ਕਹਿੰਦਾ ਮੈਂ ਪੌੜੀਆਂ ਤੋੜ ਦੇਣੀਆਂ। ਪਤਾ ਨਹੀਂ ਕਿੰਨੀ ਗ੍ਰਾਂਟ ਇਸ ਗਰਾਊਂਡ ਦੇ ਉੱਤੇ ਲੱਗ ਗਈ, ਪਰ ਤੁਸੀਂ ਦੇਖ ਲਓ ਕਿ ਦਿਖਦੀ ਕਿਤੇ ਵੀ ਨਹੀਂ ਹੈਗੀ। ਤੁਹਾਡੀ ਸਰਕਾਰ ਬਣੀ ਹੈ, ਤੁਸੀਂ ਬਹੁਤ ਵੋਟਾਂ ਮੈਨੂੰ ਪਾਈਆਂ। ਮੈਂ ਹਰ ਵਾਰ ਕਹਿੰਦਾ, ਕਿਉਂਕਿ ਜਿੰਨੇ ਸਾਡਾ ਸਾਥ ਦਿੱਤਾ ਹੋਵੇ, ਜੇ ਅਸੀਂ ਉਹਦੇ ਰਿਣੀ ਨਾ ਹੋਈਏ, ਉਹਦੇ ਕਰਜ਼ਦਾਰ ਨਾ ਹੋਈਏ, ਤਾਂ ਮੈਨੂੰ ਲੱਗਦਾ ਬੰਦਾ ਕਿਰਤ ਘਰ ਹੋਣਾ। ਤੁਸੀਂ 1300 ਤੋਂ ਉੱਪਰ ਮੈਨੂੰ ਵੋਟ ਪਾ ਕੇ ਇਸ ਪਿੰਡ ਨੇ, 1300 ਵੋਟ ਕੋਈ ਥੋੜੀ ਵੋਟ ਨਹੀਂ ਹੁੰਦੀ ਜੇ ਬੰਦਾ ਸੋਚਣ ਤੇ ਆਵੇ ਤਾਂ। ਤੇ ਉਦੋਂ ਤਾਂ ਜਦੋਂ ਦਾ ਸਮਾਂ ਸੀਗਾ, ਉਦੋਂ ਸਾਨੂੰ ਜਾਣਦਾ ਵੀ ਕੋਈ ਨਹੀਂ ਸੀਗਾ, ਕੋਈ 5, 7, 10 ਬੰਦੇ ਜਾਣਦੇ ਸੀਗੇ। ਉਹਦੇ ਬਾਵਜੂਦ ਵੀ ਤੁਸੀਂ 1300 ਵੋਟ ਪਾਈ ਹੈ ਸਾਨੂੰ। ਔਰ ਬੜਾ ਮਨ ਦੇ ਉੱਤੇ ਬੋਝ ਸੀਗਾ ਕਿ ਇਸ ਪਿੰਡ ਵਾਸਤੇ ਜ਼ਰੂਰ ਕੁਛ ਨਾ ਕੁਛ ਕਰਕੇ ਜਾਣਾ। ਅਗਲੀ ਵਾਰੀ ਜਦੋਂ ਮੌਕਾ ਮੰਗਣਾ ਲੋਕਾਂ ਦੇ ਕੋਲੋਂ 2027 ਦੇ ਵਿੱਚ, ਤਾਂ ਲੋਕਾਂ ਨੂੰ ਦੱਸੀਏ ਕਿ ਅਸੀਂ ਆਹ ਪਿੰਡ ਵਾਸਤੇ ਤੁਹਾਡੇ ਆਹ ਕੰਮ ਕੀਤੇ ਆ। ਜੇ ਤੁਸੀਂ 10 ਕੰਮ ਦੱਸੇ ਸੀ ਤੇ 10 ਦੇ ਵਿੱਚੋਂ ਜੇ 8 ਕਰ ਗਿਆ ਤੇ ਇੱਕ ਵਾਰੀ ਮੌਕਾ ਹੋਰ ਦੇ ਦਿਓ, ਤੇ ਜੇ 10 ਦੇ ਵਿੱਚੋਂ ਕੁਛ ਕੀਤਾ ਹੀ ਨਾ ਹੋਊਗਾ ਤਾਂ ਫਿਰ ਮੌਕਾ ਨਹੀਂ ਮਿਲਣਾ ਚਾਹੀਦਾ। ਔਰ ਬੜਾ ਮਨ ਦੇ ਉੱਤੇ ਬੋਝ ਸੀਗਾ। ਸਾਡੀ ਟੀਮ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਟੀਮ ਹੈ, ਮੈਂ ਕਿੰਨੀ ਵਾਰੀ ਛਿੰਝ ਦੇ ਉੱਤੇ ਆਇਆ, ਹਰ ਵਾਰ ਇਹ ਹੁੰਦਾ ਸੀਗਾ ਕਿ ਗਰਾਊਂਡ ਬਣਨੀ ਚਾਹੀਦੀ ਹੈ, ਗਰਾਊਂਡ ਬਣਾ ਦਿਓ ਕਿਸੇ ਤਰੀਕੇ। ਔਰ ਮੈਨੂੰ ਬੜੀ ਖੁਸ਼ੀ ਹੈ ਅੱਜ ਕਿ ਅੱਜ ਜੇ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦਸੂਹਾ ਹਲਕੇ ਨੂੰ 10 ਕਰੋੜ ਰੁਪਈਆ ਖੇਡ ਮੈਦਾਨਾਂ ਵਾਸਤੇ ਦਿੱਤਾ ਹੈ, ਤੇ ਉਹਦੇ ਵਿੱਚੋਂ 43 ਲੱਖ ਰੁਪਈਆ ਤੁਹਾਡੇ ਪਿੰਡ ਭੰਬੋਤਾੜ ਨੂੰ ਆਇਆ। ਕੋਈ ਥੋੜੀ ਅਮਾਉਂਟ ਨਹੀਂ, ਬਹੁਤ ਵੱਡੀ ਅਮਾਉਂਟ ਹੈ 43 ਲੱਖ ਰੁਪਈਆ। ਔਰ ਅੱਜ ਤੋਂ ਤਕਰੀਬਨ ਠੇਕੇਦਾਰ ਸਾਹਿਬ ਤੇ 3 ਮਹੀਨੇ ਕਹਿ ਰਹੇ ਆ ਕਿ 3 ਮਹੀਨੇ 'ਚ ਮੈਂ ਗਰਾਊਂਡ ਤਿਆਰ ਕਰਕੇ ਤੁਹਾਨੂੰ ਦੇ ਦੇਣੀ ਹੈ। ਪਰ ਅੱਜ ਤੋਂ ਮੈਂ ਜੇ ਸੋਚਾਂ ਕਿ 5 ਤੋਂ 6 ਮਹੀਨੇ ਦੇ ਵਿੱਚ ਵਿੱਚ ਜਦੋਂ ਤੁਸੀਂ ਇੱਥੇ ਆਪਾਂ ਦੁਬਾਰਾ ਇਹਦਾ ਨਹੀਂ ਉਦਘਾਟਨ ਕਰਨ ਵਾਸਤੇ ਆਉਣਾ, ਤੇ ਤੁਹਾਨੂੰ ਆਹ ਜਗ੍ਹਾ ਦੀ ਇੱਕ ਨੁਹਾਰ ਬਦਲੀ ਦੇਖੋ।
ਤੁਹਾਨੂੰ ਵਾਕਈ ਲੱਗੂਗਾ ਕਿ ਕਿਸੇ ਸਰਕਾਰ ਨੇ ਇਸ ਚੀਜ਼ ਦੇ ਉੱਤੇ ਪੈਸੇ ਲਗਾਏ। ਇਸ ਗਰਾਊਂਡ ਦੇ ਵਿੱਚ ਕੀ ਕੁਝ ਬਣਨਾ, ਜਿਵੇਂ ਦੱਸਿਆ ਹੋਣਾ ਪਹਿਲਾਂ ਵੀ ਰਮੇਸ਼ ਜੀ ਬੋਲ ਰਹੇ ਸੀਗੇ, ਇੱਕ ਫੁੱਟਬਾਲ ਦੀ ਗਰਾਊਂਡ ਬਣਨੀ ਹੈ, ਇੱਕ ਵਾਲੀਬਾਲ ਦੀ ਗਰਾਊਂਡ ਬਣਨੀ ਹੈ, ਇੱਕ ਬੈਡਮਿੰਟਨ ਦੀ ਗਰਾਊਂਡ ਬਣਨੀ ਹੈ, ਇੱਕ ਬੱਚਿਆਂ ਦੇ ਵਾਸਤੇ ਖੇਡਣ ਵਾਸਤੇ ਝੂਲੇ ਲੱਗਣੇ ਆ, ਇੱਕ ਉਹ ਸਾਡਾ ਜਿੰਮ ਦਾ ਕਮਰਾ ਅਧੂਰਾ ਪਿਆ, ਉਹਦੇ ਅੰਦਰ ਜਿੰਮ ਦਾ ਸਮਾਨ ਲੱਗਣਾ, ਓਪਨ ਜਿੰਮ ਵੀ ਲੱਗਣਾ। ਉਸ ਤੋਂ ਬਾਅਦ ਆਲੇ ਦੁਆਲੇ 2 ਕਿੱਲੇ ਦੀ ਜਗ੍ਹਾ ਹੈ, ਗਰਾਊਂਡ ਹੈ 2 ਕਿੱਲੇ ਦੀ, ਆਲੇ ਦੁਆਲੇ ਸਾਰੇ ਇਹਦੇ ਫੈਂਸਿੰਗ, ਲੋਹੇ ਦੀ ਫੈਂਸਿੰਗ ਹੋਣੀ ਹੈ। ਫੈਂਸਿੰਗ ਦੇ ਨਾਲ ਕੱਚਾ ਟਰੈਕ ਬੱਚਿਆਂ ਦੇ ਦੌੜਨ ਵਾਸਤੇ ਬਣਨਾ, ਜਿਹੜੇ ਸਾਡੇ ਬੱਚਿਆਂ ਨੇ ਆਰਮੀ ਦੀ ਭਰਤੀ ਵੇਖਣੀ ਹੁੰਦੀ ਉਹਨਾਂ ਦੇ ਵਾਸਤੇ ਕੱਚਾ ਟਰੈਕ ਦੌੜਨ ਵਾਸਤੇ ਬਣਨਾ। ਨਾਲ ਹੀ ਫੈਂਸਿੰਗ ਦੇ ਬਿਲਕੁਲ ਥੱਲੇ ਗਰਾਊਂਡ ਦੇ ਵਿੱਚ ਹੀ ਫੁੱਟ ਲਾਈਟਾਂ ਜਿਹੜੀਆਂ ਰਾਤ ਨੂੰ ਜਗਣਗੀਆਂ, ਜੇ ਰਾਤ ਨੂੰ ਕਿਸੇ ਨੇ ਸੈਰ ਵੀ ਕਰਨੀ ਹੈ ਤਾਂ ਉਹਨੂੰ ਮੁਸ਼ਕਲ ਨਹੀਂ ਆਉਣੀ। ਔਰ 4 ਵੱਡੀਆਂ ਫਲੱਡ ਲਾਈਟਾਂ, ਰਾਤ ਨੂੰ ਚਾਨਣ ਹੋ ਕਰੂਗਾ, ਇੱਥੇ ਪਤਾ ਲੱਗੂ ਕਰੂਗਾ ਕਿ ਕੋਈ ਖੇਡ ਸਟੇਡੀਅਮ ਬਣਿਆ ਇੱਥੇ। ਇੱਕ ਬਿਲਕੁਲ ਜਦੋਂ ਐਂਟਰੀ ਤੇ ਤੁਸੀਂ ਇੱਕ ਲੇਡੀਜ਼ ਦਾ ਟਾਇਲਟ, ਜੈਂਟਸ ਦਾ ਟਾਇਲਟ ਔਰ ਇੱਕ ਬੱਚਿਆਂ ਦੇ ਚੇਂਜਿੰਗ ਰੂਮ, ਉਹ ਵੀ ਇਹਦੇ ਵਿੱਚ ਬਣਨਾ। ਔਰ 4 ਇੰਚ ਇਹਦੇ ਵਿੱਚ ਮਿੱਟੀ ਪੈਣੀ ਹੈ, ਨਾਲ ਹੀ ਹਰਾ ਘਾਹ ਇਹਦੇ ਵਿੱਚ ਲਗਾਇਆ ਜਾਊਗਾ ਔਰ ਵਿੱਚੇ ਹੀ ਪਾਣੀ ਲਗਾਉਣ ਨੂੰ ਸਪ੍ਰਿੰਕਲ ਸਿਸਟਮ। ਇੱਥੋਂ ਤੁਸੀਂ ਸਵਿਚ ਨੱਪਣਾ, ਸਾਰੀ ਗਰਾਊਂਡ ਦੇ ਵਿੱਚ ਜਿਹੜਾ ਪਾਣੀ ਹੈ ਆਪਣੇ ਆਪ ਘਾਹ ਨੂੰ ਲੱਗ ਜਾਊਗਾ। ਆਲੇ ਦੁਆਲੇ ਸਾਰੇ ਫੈਂਸੀ ਬੂਟੇ ਲਗਾਏ ਜਾਣੇ ਆ। ਔਰ ਆਹ ਜਿਹੜੀ ਸਟੇਜ ਹੈ ਇਹ ਉਹਦੇ ਵਿੱਚ ਨਹੀਂ ਹੈਗੀ, ਪਰ ਇਸ ਸਟੇਜ ਦੇ ਉੱਤੇ ਆਪਾਂ ਇਹਨੂੰ ਵਧੀਆ ਸਟੇਜ ਬਣਾ ਕੇ ਇਹਦੇ ਉੱਤੇ ਹੱਟ ਬਣਾ ਕੇ ਦੇਵਾਂਗੇ। ਨਾਲੇ ਤਾਂ ਕਮਿਊਨਿਟੀ ਹਾਲ ਨੂੰ ਵਰਤੋਂ ਦੇ ਵਿੱਚ ਆਊ ਕਰੂਗਾ, ਨਾਲ ਹੀ ਸਾਡੀ ਜਿਹੜੀ ਗਰਾਊਂਡ ਦੀ ਟੌਰ ਆ ਹੋਰ ਜਿਹੜੀ ਦੇਖਣ ਨੂੰ ਮਿਲੂ ਕਰੂਗੀ। ਸਾਰੀਆਂ ਗਰਾਊਂਡਾਂ, ਜਿਹੜੀ ਵਾਲੀਬਾਲ ਦੀ ਗਰਾਊਂਡ ਬਣੀ ਉਹਦੇ ਆਲੇ ਦੁਆਲੇ ਫੈਂਸਿੰਗ ਉੱਚੀ ਜਾਲੀ ਲੱਗਣੀ ਹੈ, ਬਾਲ ਜਿਹੜਾ ਬਾਹਰ ਨਹੀਂ ਜਾਊ ਕਰੂਗਾ। ਔਰ ਨਾਲ ਹੀ ਜਿਹੜਾ ਬੈਡਮਿੰਟਨ ਦੀ ਗਰਾਊਂਡ ਬਣਨੀ ਉਹਦੇ ਉੱਤੇ ਵੀ ਲਾਈਟ ਜਿਹੜੀ ਹੈ ਉਹ ਵੀ ਲਗਾਈ ਜਾਣੀ। ਸੋ ਸਾਰੀਆਂ ਗਰਾਊਂਡਸ ਇਹਦੇ ਵਿੱਚ ਆਪਾਂ ਤੁਹਾਨੂੰ ਬਣਾ ਕੇ ਦੇਣੀਆਂ ਔਰ ਜਦੋਂ ਇਹ ਗਰਾਊਂਡ ਬਣ ਕੇ ਤਿਆਰ ਹੋਣੀ ਹੈ, ਇੱਕ ਦੇਖਣਯੋਗ ਚੀਜ਼ ਸਾਡੇ ਇਸ ਪਿੰਡ ਦੇ ਵਿੱਚ ਬਣ ਕੇ ਤਿਆਰ ਹੋਊਗੀ। ਬੜੀਆਂ ਸਰਕਾਰਾਂ ਤੁਸੀਂ ਬਣਾਈਆਂ ਨੇ, ਬੜੇ MLA ਤੁਸੀਂ ਬਣਾਏ ਨੇ, ਬੜੇ ਤੁਸੀਂ ਲਾਏ ਵੀ ਨੇ ਆਪਣੇ ਹੱਥਾਂ ਦੇ ਨਾਲ, ਪਰ ਤੁਸੀਂ ਇਹ ਦੇਖ ਲਓ ਕਿ ਕਿਸੇ ਵੀ MLA ਨੇ ਜਾਂ ਕਿਸੇ ਸਰਕਾਰ ਨੇ ਇਸ ਗਰਾਊਂਡ ਬਾਰੇ ਨਹੀਂ ਕਦੀ ਸੋਚਿਆ ਕਿ ਇਸ ਗਰਾਊਂਡ ਬਾਰੇ ਕੀ ਕੰਢੀ ਤੋਂ ਤੁਸੀਂ ਲੱਭਰ ਤੋਂ ਸ਼ੁਰੂ ਹੋ ਜਾਓ, ਇੱਧਰ ਸੀਪਰੀਆਂ ਤੇ ਇੱਧਰ ਸਧਾਣੀ ਸਾਡਾ ਲਾਸਟ ਪਿੰਡ ਹੈ, ਤਕਰੀਬਨ 100 ਤੋਂ ਉੱਪਰ ਸਾਡਾ ਪਿੰਡ ਹੋ ਜਾਂਦਾ ਹੈ। ਤੁਸੀਂ ਆਪਣੇ ਤੁਹਾਡੀਆਂ ਰਿਸ਼ਤੇਦਾਰੀਆਂ ਸਾਰਿਆਂ ਦੇ ਆਲੇ ਦੁਆਲੇ ਆਉਣਗੇ, ਕਿਸੇ ਨੂੰ ਪੁੱਛ ਲਿਓ ਕਿ ਕਿਸੇ ਪਿੰਡ ਦੇ ਵਿੱਚ ਕਿਸੇ ਸਰਕਾਰ ਨੇ ਗਰਾਊਂਡ ਬਣਾ ਕੇ ਦਿਖਾਈ ਕਿਸੇ ਬੱਚਿਆਂ ਦੇ ਵਾਸਤੇ? ਨੌਜਵਾਨਾਂ ਨੂੰ ਆਪਾਂ ਕਹਿੰਦੇ ਤਾਂ ਜ਼ਰੂਰ ਆ ਵੀ ਨੌਜਵਾਨਾਂ ਨੂੰ ਨਸ਼ੇ ਛੱਡ ਦਿਓ, ਨੌਜਵਾਨਾਂ ਦੀ ਰੀੜ੍ਹ ਦੀ ਹੱਡੀ ਆ ਪੰਜਾਬ ਦੀ, ਤੇ ਰੀੜ੍ਹ ਦੀ ਹੱਡੀ ਬਚਣੀ ਕਿੱਦਾਂ ਜੇ ਤੁਸੀਂ ਕਦੀ ਗਰਾਊਂਡ ਹੀ ਨਾ ਬਣਾ ਕੇ ਦਿੱਤੀ ਹੋਵੇ ਕਿਸੇ ਨੂੰ? ਨੌਜਵਾਨ ਨਸ਼ਿਆਂ ਨੂੰ ਕਿਉਂ ਨਾ ਜਾਣ ਜੇ ਤੁਸੀਂ ਗਰਾਊਂਡ ਬਣਾ ਕੇ ਨਹੀਂ ਦੇਣੀ ਤਾਂ? ਸਾਡੇ ਬੱਚੇ ਭਰਤੀ ਕਿੱਦਾਂ ਵੇਖਣ? ਸੜਕਾਂ ਤੇ ਦੌੜ ਕੇ ਭਰਤੀਆਂ ਨਹੀਂ ਵੇਖ ਹੁੰਦੀਆਂ।
ਤਾਂ ਹੀ ਵੇਖ ਹੋਣਗੀਆਂ ਜੇ ਸਾਡੇ ਵਾਸਤੇ ਗਰਾਊਂਡਾਂ ਚੰਗੀਆਂ ਹੋਣਗੀਆਂ। ਤੁਹਾਡੇ ਇਸ ਕੰਢੀ ਦੇ ਇਲਾਕੇ ਦੇ ਵਿੱਚ ਪਹਿਲੀ ਗਰਾਊਂਡ ਅਸੀਂ ਬਹਿ ਨੰਗਲ ਬਣਾ ਕੇ ਦਿੱਤੀ। ਤੁਹਾਡੀ ਰਿਸ਼ਤੇਦਾਰੀ ਕਿਤੇ ਹੋਊਗੀ ਤਾਂ ਵੇਖਿਓ ਜ਼ਰੂਰ ਇੱਕ ਵਾਰੀ ਗਰਾਊਂਡ ਕਿਵੇਂ ਦੀ ਤਿਆਰ ਹੋਈ ਹੈ। ਦੂਜੀ ਗਰਾਊਂਡ ਅਸੀਂ ਬਣਾ ਰਹੇ ਹਾਂ ਤਗੜੋਲ ਪੱਤੀ, ਤੀਜੀ ਗਰਾਊਂਡ ਨੱਥੂਵਾਲ, ਨਾਲ ਹੀ ਹੀਰਬੈ, ਨਾਲ ਹੀ ਉੱਥੇ ਬਹਿ ਫੱਤੋ, ਇੱਧਰ ਦਤਾਰਪੁਰ, ਰੱਕੜੀ, ਪਟਿਆਰਾ, ਬਡਾਲਾ, ਸੀਪਰੀਆਂ, ਘਗਵਾਲ, ਨਿੱਕੂ ਚੱਕ, ਸਵਾਰ, ਇਧਰੋਂ ਰਜਵਾਲ, ਭੰਬੋਤਾੜ, ਬਟਵਾੜਾ, ਬਰਿੰਗਲੀ, ਇਹ ਸਾਰੇ ਪਿੰਡਾਂ ਦੇ ਵਿੱਚ ਗਰਾਊਂਡਾਂ ਤਿਆਰ ਹੋਣਗੀਆਂ।